ਹਾਂਜੀ, ਵੀਡੀਓ ਦੇਖ ਰਹੇ ਸਾਰੇ ਹੀ ਵੀਰਾਂ ਭੈਣਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਜੀ ਆਪਣੀ ਇਹ ਨਰਮੇ ਦੀ ਫਸਲ ਹੈ। ਤੇ ਪਹਿਲੀ ਗੱਲ ਤਾਂ ਵੀਰੋ ਇਹ ਹੈ, ਜਿਹੜੇ ਪੰਜਾਬ ਪੱਖੀ ਸੋਚ ਰੱਖਦੇ ਆ ਕਿਸਾਨ ਵੀਰ, ਜੇਕਰ ਵੀਰੋ ਪੰਜਾਬ ਬਚਾਉਣਾ ਹੈ ਤਾਂ ਆਪਾਂ ਨੂੰ ਇਹ ਫਸਲ ਬਚਾਉਣੀ ਪਵੇਗੀ। ਝੋਨਾ ਕੋਈ ਪੰਜਾਬ ਦੀ ਫਸਲ ਨਹੀਂ ਤੇ ਕਿਸਾਨਾਂ ਕੋਲ ਕੋਈ ਹੋਰ ਆਪਸ਼ਨ ਵੀ ਨਹੀਂ ਤੇ ਉਹ ਕਰਨ ਵੀ ਕੀ। ਇਸ ਕਰਕੇ ਜੇ ਪੰਜਾਬ ਦਾ ਪਾਣੀ, ਪੰਜਾਬ ਦੀ ਧਰਤੀ ਤੇ ਪੰਜਾਬ ਬਚਾਉਣਾ ਵੀਰੋ, ਤਾਂ ਆਪਾਂ ਨੂੰ ਇਹ ਨਰਮੇ ਦੀ ਫਸਲ ਹੈ ਜਿਹੜੀ, ਇਹ ਬਚਾਉਣੀ ਪਵੇਗੀ ਹਰ ਹੀਲੇ। ਤੇ ਇਸ ਵਕਤ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਪੰਜਾਬ ਦੀ ਕਿਸਾਨੀ ਹੈ ਉਹ ਡੁੱਬਣ ਕਿਨਾਰੇ ਖੜੀ ਹੈ ਤੇ ਇਹਨੂੰ ਡੋਬਣ ਦੇ ਵਿੱਚ ਸਰਕਾਰਾਂ ਦਾ ਪੂਰਾ ਪੂਰਾ ਹੱਥ ਹੈ, ਕਿਉਂਕਿ ਇਹ ਜਿਹੜੀ ਨਰਮੇ ਦੀ ਫਸਲ ਹੈ ਇਹ ਇੱਕ ਸਾਜ਼ਿਸ਼ ਦੇ ਤਹਿਤ ਖਤਮ ਕੀਤੀ ਗਈ ਹੈ ਪੰਜਾਬ 'ਚੋਂ। ਤੁਸੀਂ ਗੁਜਰਾਤ 'ਚ ਦੇਖ ਲਓ, ਗੁਜਰਾਤ ਦੇ ਵਿੱਚ ਬਹੁਤ ਸੋਹਣੀ ਹੁੰਦੀ ਹੈ ਫਸਲ ਨਰਮੇ ਦੀ, ਕਿਉਂਕਿ ਉੱਥੇ ਬੀਜ ਵੀ ਵਧੀਆ ਮਿਲਦੇ ਆ, ਰੇਹਾਂ ਸਪਰੇਹਾਂ ਵਧੀਆ ਨੇ। ਹੁਣ ਤੁਸੀਂ ਪੰਜਾਬ ਦੀ ਗੱਲ ਦੇਖ ਲਓ, ਪੰਜਾਬ 'ਚ ਕੋਈ ਬੀਜ ਨਹੀਂ ਸਹੀ ਮਿਲ ਰਿਹਾ, ਰੇਹਾਂ ਸਪਰੇਹਾਂ ਤੁਹਾਡੇ ਸਾਹਮਣੇ ਹੀ ਹੈ, ਸਾਰੇ ਸੈਂਪਲ ਫੇਲ ਹੋਏ ਨੇ। ਤੇ ਜੇ ਆਪਾਂ ਵੀਡੀਓ ਪਾ ਕੇ ਕਿਸਾਨ ਵੀਰਾਂ ਨੂੰ ਕੁਝ ਰਿਕਮੈਂਡੇਸ਼ਨ ਕਰਦੇ ਹਾਂ ਕਿ ਆਹ ਆਹ ਤੁਸੀਂ ਖਾਦਾਂ ਪਾ ਲਓ, ਤੇ ਕਿਸਾਨ ਵੀਰਾਂ ਦੇ ਫਿਰ ਵੀ ਸਵਾਲ ਹੁੰਦੇ ਕਿ ਤੁਹਾਡੇ ਕਹੇ ਅਨੁਸਾਰ ਅਸੀਂ ਖਾਦਾਂ ਪਾਈਆਂ ਸੀ ਤੇ ਕੋਈ ਬਹੁਤਾ ਰਿਜ਼ਲਟ ਨਹੀਂ ਮਿਲਿਆ। ਤੇ ਰਿਜ਼ਲਟ ਵੀਰੋ ਮਿਲੇ ਕਿੱਥੋਂ, ਜਦੋਂ ਖਾਦਾਂ ਤਾਂ ਆਪਣੀਆਂ ਸਾਰੀਆਂ ਡੁਪਲੀਕੇਟ ਆਪਾਂ ਨੂੰ ਮਿਲ ਰਹੀਆਂ ਨੇ, ਤੇ ਰਿਕਮੈਂਡੇਸ਼ਨ ਕਰਨ ਵਾਲੇ ਵੀ ਕੀ ਕਰਨ ਵਿਚਾਰੇ। ਤੇ ਹਾਂ, ਹੁਣ ਆਪਾਂ ਆਉਂਦੇ ਹਾਂ ਆਪਣੇ ਇਸ ਮੁੱਦੇ ਦੀ ਗੱਲ ਤੇ ਕਿ ਜਿਹੜੀ ਆਪਣੇ ਨਰਮੇ ਦੀ ਫਸਲ ਹੈ ਇਹ ਅੱਜ ਹੋ ਚੁੱਕੀ ਹੈ ਲਗਭਗ ਮਹੀਨੇ ਦੀ। 14 ਤਰੀਕ ਨੂੰ ਆਪਾਂ ਇਹ ਫਸਲ ਜਿਹੜੀ ਬੀਜੀ ਸੀ ਤੇ ਅੱਜ 16 ਹੋ ਗਈ, ਲਗਭਗ 1-2 ਦਿਨ ਉੱਪਰ ਹੋ ਚੁੱਕੀ ਹੈ ਮਹੀਨੇ ਤੋਂ, ਤੇ ਬਹੁਤ ਸੋਹਣੀ ਖੜੀ ਹੈ। ਇਸ ਟਾਈਮ ਜਦੋਂ ਮੈਂ ਵੀਡੀਓ ਸ਼ੂਟ ਕਰ ਰਿਹਾ ਤਾਂ ਦਿਨ ਦੇ ਲਗਭਗ 11:15, 11 ਦਾ ਟਾਈਮ ਹੈ ਤੇ ਕੋਈ ਬਹੁਤਾ ਅਸਰ ਨਹੀਂ ਇਹਦੇ ਉੱਪਰ ਗਰਮੀ ਦਾ, ਵਧੀਆ ਖੜੀ ਹੈ। ਕੋਈ ਪਾਣੀ ਨਹੀਂ ਲਾਇਆ, ਕੋਈ ਖਾਦ ਨਹੀਂ ਪਾਈ ਤੇ ਕੋਈ ਤੁਹਾਨੂੰ ਪਤਾ ਮੀਂਹ ਵੀ ਕੋਈ ਨਹੀਂ ਪਿਆ, ਕੋਈ ਕਣੀਆਂ ਵੀ ਨਹੀਂ ਪਈਆਂ। ਤੇ ਕਾਫੀ ਏਰੀਏ ਦੇ ਵਿੱਚ ਕਣੀਆਂ ਕੁਣੀਆਂ ਪਈਆਂ, ਪਰ ਆਪਣੇ ਕੋਈ ਕਣੀ ਵੀ ਨਹੀਂ ਪਈ, ਬਿਲਕੁਲ ਕੋਰ ਖੜੀ ਹੈ ਹਾਲੇ ਤੱਕ। ਹਾਲੇ ਆਪਾਂ ਜਿਹੜਾ 19-20 ਤਰੀਕ ਨੂੰ ਜਿਹੜਾ ਸਿਸਟਮ ਆ ਰਿਹਾ ਹੈ ਉਹਦੀ ਵੇਟ ਕਰਕੇ 40-45 ਦਿਨਾਂ। ਬਹੁਤ ਸੋਹਣੀ ਫਸਲ ਖੜੀ ਹੈ ਹਾਲੇ ਤੱਕ ਵੀਰੋ। ਪਿਛਲੀ ਵਾਰ ਵੀ ਆਪਣੀ ਫਸਲ ਚੰਗੀ ਹੋ ਗਈ ਸੀ ਨਰਮੇ ਦੀ, ਸੋਹਣੀ ਸੀ, ਇਸ ਵਾਰ ਵੀ ਸੋਹਣੀ ਹੈ।
ਤੇ ਹਾਲੇ ਤੱਕ ਆਪਾਂ ਇਹਦੇ ਉੱਪਰ ਕੋਈ ਪਾਣੀ ਨਹੀਂ ਲਾਇਆ, ਕੁਛ ਨਹੀਂ ਕਰਿਆ, ਤੁਸੀਂ ਦੇਖ ਸਕਦੇ ਹੋ। ਦੁਪਹਿਰ ਦਾ ਸਮਾਂ ਲਗਭਗ 11, 11:15 ਦਾ, ਤੇ ਇਸ ਵਕਤ ਇਹਦੇ ਉੱਪਰ ਕੋਈ ਗਰਮੀ ਦਾ ਸਟ੍ਰੈਸ ਨਹੀਂ। ਇਹ ਜਿਹੜਾ ਬੀਜ ਹੈ ਆਪਾਂ Ajit 177 ਤੇ ਟਾਟਾ ਦਿੱਗਜ ਦੋਨੋਂ ਮਿਕਸ ਕਰਕੇ ਰਲਾ ਕੇ ਬੀਜੇ ਨੇ, ਤੇ ਦੋ ਪੈਕਟ ਦੇ ਕਿੱਲੇ ਦੇ ਹਿਸਾਬ ਨਾਲ ਆਪਾਂ ਬੀਜ ਪਾਇਆ। ਤੇ ਇਹਦੇ ਆਪਾਂ ਜਿਹੜਾ ਗੈਪ ਮੈਨੇਜਮੈਂਟ ਹੈ ਉਹ ਵੀ ਕਰਾਂਗੇ ਪਾਣੀ ਲਾਉਣ ਤੋਂ ਬਾਅਦ। ਪਾਣੀ ਲਾਉਣ ਤੋਂ ਬਾਅਦ ਜਿੱਥੇ ਕਿਤੇ ਕੋਈ ਬੂਟਾ ਘੱਟ ਹੋਵੇ ਤੇ ਪੱਟ ਕੇ ਆਪਾਂ ਉਧਰ ਲਾ ਦਾਂਗੇ। ਜੇ ਅਸੀਂ ਇੱਦਾਂ ਇੱਥੇ ਸੰਘਣੇ ਤੇ ਇਹਨਾਂ ਦੇ ਵਿੱਚ ਆਪਾਂ ਜਿਹੜੇ ਬੂਟੇ ਨੇ ਉਹ ਕੱਢ ਦੇਵਾਂਗੇ। ਹਾਲੇ ਆਪਾਂ ਇਸ ਦੇ ਵਿੱਚ ਕੁਛ ਨਹੀਂ ਕਰਨਾ ਜਿੰਨਾ ਚਿਰ ਆਪਾਂ ਪਾਣੀ ਨਹੀਂ ਲਾਉਂਦੇ। ਜਦੋਂ ਪਾਣੀ ਲਾਵਾਂਗੇ ਤਾਂ ਉਦੋਂ ਸੁਪਰ ਤੇ ਥੋੜ੍ਹੀ ਬਹੁਤੀ 10 ਤੋਂ 12 ਕਿਲੋ ਯੂਰੀਆ ਕਿੱਲੇ ਦੀ ਉਹ ਪਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਵੀ ਕੁਛ ਇਹਦੇ ਉੱਪਰ ਕਰਾਂਗੇ ਤਾਂ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਤੇ ਕਿਸਾਨ ਵੀਰੋ, ਜੇਕਰ ਆਪਾਂ ਪੰਜਾਬ ਬਚਾਉਣਾ ਤਾਂ ਪੂਰੀ ਫਸਲ ਹਰ ਹੀਲੇ ਬਚਾਉਣੀ ਪਵੇਗੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜੁੜੇ ਰਹਿਓ। ਤੇ ਇਸ ਫਸਲ ਉੱਪਰ ਆਪਾਂ ਕੀ ਕੀ ਪ੍ਰੈਕਟਿਸ ਕਰਦੇ ਹਾਂ, ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਹੋਰ ਫਸਲਾਂ ਬਾਬਤ ਤੇ ਹੋਰ ਵਧੀਆ ਵਧੀਆ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਵਾਲਾ ਬਟਨ ਦਬਾ ਕੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।